ਢਿੱਲੋਂ ਮੇਰੇ ਬੇਹੋਸ਼ ਹਸਬੈਂਡ ਨੂੰ ਬਾਕਸਿੰਗ ਮਾਰ ਰਿਹਾ ਸੀਗਾ, ਬੇਹੋਸ਼ ਪਿਆ ਹੋਇਆ ਬੰਦੇ ਨੂੰ ਬਾਕਸਿੰਗ ਮਾਰ ਰਿਹਾ। ਇਹ ਕੀ ਹੈਗੇ? ਇਹ ਗੁੰਡੇ ਨਹੀਂ ਤੇ ਹੋਰ ਕੀ ਕਹੋਗੇ? ਉਹਨਾਂ ਨੇ ਇੰਨੀ ਬੇਰਹਿਮੀ ਨਾਲ ਮੇਰੇ ਹਸਬੈਂਡ ਦਾ ਦਰਵਾਜ਼ਾ ਖੋਲ੍ਹ ਕੇ ਧਰੀਕ ਕੇ ਥੱਲੇ ਸੱਟਿਆ, ਬੇਹੋਸ਼ ਬੰਦੇ ਦਾ ਸਿਰ ਫੜ ਕੇ ਉਹਨੂੰ ਬਾਕਸਿੰਗ ਮਾਰ ਰਹੇ ਨੇ, ਲੱਤਾਂ ਮਾਰ ਰਹੇ ਨੇ ਔਰ ਘਸੀਟ ਰਹੇ ਨੇ। ਫਿਰ ਮੇਰਾ ਬੇਟਾ ਆ ਕੇ ਉਹਨਾਂ ਨੂੰ ਮਾਫੀਆਂ ਮੰਗ ਰਿਹਾ ਕਿ ਮੇਰੇ ਫਾਦਰ ਨੂੰ ਛੱਡ ਦਿਓ, ਮੈਨੂੰ ਜਿੰਨਾ ਮਰਜ਼ੀ ਕੁੱਟੋ। ਤੇ ਉਹਨਾਂ ਨੇ ਜਦ ਤੱਕ ਉਹਨਾਂ ਦੇ ਸਾਹ ਥੱਕ ਨਹੀਂ ਗਏ, ਉਹਨਾਂ ਨੇ ਕੁੱਟਿਆ।
ਪੰਜਾਬ ਸਰਕਾਰ ਵੱਲੋਂ ਤੁਹਾਡੇ ਤੱਕ ਕੋਈ ਪਹੁੰਚ ਕੀਤੀ ਗਈ ਹੈ ਹੁਣ ਤੱਕ? ਕੋਈ ਮੰਤਰੀ, ਕੋਈ ਮੁੱਖ ਮੰਤਰੀ, ਕਿਸੇ ਨੇ ਤੁਹਾਡੇ ਤੱਕ ਕੋਈ ਪਹੁੰਚ ਕੀਤੀ ਹੈ ਤੁਹਾਡੇ ਨਾਲ ਕੋਈ ਹੌਸਲਾ ਦੇਣ ਦੀ, ਕੋਈ ਹਮਦਰਦੀ ਕਰਨ ਦੀ?
ਜੀ, ਮੈਂ ਭਗਵੰਤ ਮਾਨ ਜੀ ਨੂੰ ਕੰਟੈਕਟ ਕਰਨ ਦੀ ਬਹੁਤ ਕੋਸ਼ਿਸ਼ ਕੀਤੀ, ਉਹਨਾਂ ਦੇ OSD ਨੂੰ ਵੀ ਬਹੁਤ ਕੋਸ਼ਿਸ਼ ਕੀਤੀ, ਸਾਰੇ ਵੀਡੀਓਜ਼ ਵੀ ਭੇਜੇ। ਮੇਰੇ ਜਾਂ ਜਿਹੜੇ ਸਿਸਟਰ ਦੇ ਹਸਬੈਂਡ ਹਨ, ਉਹਨਾਂ ਨੇ ਉਹਨਾਂ ਦੇ OSD ਨੂੰ ਵੀ ਫੋਨ ਕੀਤਾ। ਅਸੀਂ ਅਜੀਤਪਾਲ ਜੀ ਨੂੰ ਵੀ ਮਿਲੇ ਸੀਗੇ ਸਰਕਟ ਹਾਊਸ ਤੇ, ਜਿਸ ਦਿਨ ਡਾਕਟਰ ਬਲਬੀਰ ਦੀ ਮਦਰ ਦਾ ਭੋਗ ਸੀਗਾ, ਉਸ ਦਿਨ ਅਸੀਂ ਉਹਨਾਂ ਨੂੰ ਮਿਲੇ ਸੀਗੇ ਸਰਕਟ ਹਾਊਸ। ਉਹ ਆਏ ਨਹੀਂ, ਮਾਨ ਸਾਹਿਬ ਦਾ ਆਣਾ ਕੈਂਸਲ ਹੋ ਗਿਆ। ਉਹਨਾਂ ਨੇ ਮੈਨੂੰ ਕਿਹਾ ਕਿ ਮੈਂ ਤੁਹਾਡੀ ਮੀਟਿੰਗ ਫਿਕਸ ਕਰਾ ਰਿਹਾ। ਉਸ ਤੋਂ ਬਾਅਦ ਮੈਂ ਉਹਨਾਂ ਨੂੰ ਤਿੰਨ ਚਾਰ ਵਾਰ ਫੋਨ ਵੀ ਕੀਤੇ, ਅਜੀਤ ਸਾਹਿਬ ਨੂੰ ਮੈਂ ਬਹੁਤ ਵਾਰ ਫੋਨ ਕੀਤੇ, ਮਗਰ ਉਹਨਾਂ ਨੇ ਕੋਈ ਰਿਵਰਟ ਨਹੀਂ ਕੀਤਾ। ਢਿੱਲੋਂ ਸਾਹਿਬ ਨੇ ਵੀ ਬਹੁਤ ਫੋਨ ਕੀਤੇ, ਉਹਨਾਂ ਨੇ ਰਿਵਰਟ ਨਹੀਂ ਕੀਤਾ। ਨਾ ਮਾਨ ਸਾਹਿਬ ਵੱਲੋਂ ਨਾ ਕੋਈ ਕਮੈਂਟ ਆਇਆ, ਨਾ ਕਿਸੇ ਨੇ ਅਪਰੋਚ ਕੀਤਾ, ਨਾ ਕਿਸੇ ਨੇ ਇਹ ਵੀ ਪੁੱਛਿਆ ਕਿ ਕਰਨਲ ਸਾਹਿਬ ਦੀ ਹਾਲਤ ਕੀ ਹੈ, ਜਿਹੜੇ ਤੁਹਾਡੇ ਪੁਲਿਸ ਵਾਲਿਆਂ ਨੇ। ਇਹ ਤੇ ਦੇਖੋ, ਇੱਦਾਂ ਹੈ, ਸਿੱਧਾ ਮੁੱਦਾ ਹੈ ਕਿ ਅਗਰ CM ਸਾਹਿਬ ਚਾਹਣ ਨਾ, ਅੱਜ ਇੱਕ SP ਨੂੰ ਕਹਿਣਗੇ ਕਿ ਇਹ ਇਨਕੁਆਇਰੀ 4 ਦਿਨਾਂ ਤੇ ਖਤਮ ਕਰੋ ਤੇ ਕਲਪ੍ਰਿਟ ਜਿਹੜਾ ਹੈ ਉਸ ਨੂੰ ਸਜ਼ਾ ਦਿਓ। ਔਰ ਜਿਸ ਤਰੀਕੇ ਨਾਲ ਇਹ ਬੇਰਹਿਮੀ ਨਾਲ ਕੁੱਟਿਆ ਗਿਆ, ਪੁਲਿਸ ਦਾ ਕੋਈ ਹੱਕ ਨਹੀਂ ਬਣਦਾ, ਹੱਥ ਉਠਾਉਣ ਦਾ ਕੋਈ ਮਤਲਬ ਹੀ ਨਹੀਂ ਹੈ। ਜੀ। ਇਹ ਤੇ ਡੰਗਰਾਂ ਜਿਹਾਂ ਕੁੱਟ ਰਹੇ ਸੀ।
ਜੀ। ਔਰ ਹੁਣ ਤੁਸੀਂ 22 ਤਰੀਕ ਨੂੰ ਜਿਹੜਾ ਤੁਸੀਂ ਇੱਕ ਪ੍ਰਦਰਸ਼ਨ ਰੱਖਿਆ, ਉਹਦੇ 'ਚ ਤੁਸੀਂ ਕੀ ਕਰਨਾ ਹੈ? ਕੋਈ ਧਰਨਾ ਪ੍ਰਦਰਸ਼ਨ ਕੀ ਹੈ ਉਹ?
ਜੀ, ਪ੍ਰਦਰਸ਼ਨ ਨਹੀਂ, ਧਰਨਾ, ਅਸੀਂ ਬੈਠ ਰਹੇ ਹਾਂ। ਸਾਡੀ ਇੱਕੋ ਮੰਗ ਹੈ, ਸਰ ਦੇ ਸਟੇਟਮੈਂਟ ਦੇ ਉੱਪਰ ਜੀ FIR ਕੀਤੀ ਜਾਏ, FIR ਵਿੱਚ 12 ਬੰਦਿਆਂ ਦਾ ਨਾਮ ਪਾਇਆ ਜਾਏ। ਜੀ। ਹੋਰ ਇਹ 12 ਦੇ 12 ਬੰਦਿਆਂ ਨੂੰ ਜੇਲ੍ਹ ਦੇ ਅੰਦਰ ਪਾਇਆ ਜਾਏ। ਜੀ। ਸਾਡੀ ਮੰਗ ਇਹੋ ਹੈ, ਇਹ ਮੰਗ ਸਾਡੀ ਪੂਰੀ ਕਰੋ।
ਤੁਸੀਂ SSP ਦੇ ਦਫ਼ਤਰ ਅੱਗੇ ਪਟਿਆਲੇ ਬੈਠਣਾ ਜਾਂ DC ਸਾਹਿਬ ਦੇ?
ਜੀ, ਅਸੀਂ DC ਸਾਹਿਬ ਦੇ, ਉਹ ਕਿਸਾਨ ਮੋਰਚਾ ਦੱਸੂਗਾ, ਉਸ ਦੇ ਹਿਸਾਬ ਨਾਲ ਅਸੀਂ ਚੱਲਾਂਗੇ। ਜੀ। ਜਿਹੜਾ ਆਪਣੇ ਵੇਟਰਨ ਹਨ, ਉਹਨਾਂ ਦੀ ਡਿਸੀਜਨ ਹੈਗੀ ਹੈ। ਮੈਂ ਬਹੁਤ ਖੁਸ਼ ਹਾਂ। ਇੱਕ ਚੀਜ਼ ਮੈਂ ਕਹਿਣਾ ਚਾਹੁੰਦੀ ਹਾਂ ਕਿ I am very proud to be a Indian Army's officer's wife, ਕਿਉਂਕਿ ਸਾਰਾ ਇੰਡੀਅਨ ਆਰਮੀ ਮੇਰੇ ਨਾਲ ਹੈ। ਜੀ। ਮੈਂ ਬਹੁਤ ਖੁਸ਼ ਹਾਂ ਕਿ ਸਾਡੇ ਜਨਰਲਸ ਔਰ ਸਾਡੇ ਹਾਇਰ ਹੈੱਡਕੁਆਰਟਰਸ ਇਸ ਚੀਜ਼ ਨੂੰ ਬਹੁਤ ਸੀਰੀਅਸਲੀ ਲੈ ਰਹੇ ਨੇ ਔਰ ਹਾਇਰ ਹੈੱਡਕੁਆਰਟਰਸ ਦਿੱਲੀ ਤੋਂ ਵੀ ਸਾਰਿਆਂ ਨੂੰ ਪ੍ਰੈਸ਼ਰ ਆ ਰਿਹਾ ਹੈ ਕਿ ਇਸ ਦਾ ਜਿਹੜਾ ਹੈ ਜਸਟਿਸ ਅਫਸਰ ਨੂੰ ਜਲਦੀ ਦਿੱਤੀ ਜਾਏ।
ਜੀ, ਔਰ ਤੁਸੀਂ ਗੱਲ ਕੀਤੀ ਕਿ ਕਿਸਾਨ ਵੀ ਤੁਹਾਡੇ ਨਾਲ ਨੇ, ਪਰ ਅੱਜ ਹੁਣੇ-ਹੁਣੇ ਇੱਕ ਖਬਰ ਆ ਰਹੀ ਹੈ ਕਿ ਕਿਸਾਨਾਂ ਦੀ ਫੜੋ ਫੜੀ ਕੀਤੀ ਜਾ ਰਹੀ ਹੈ। ਕਿਸਾਨ ਆਗੂਆਂ ਨੂੰ ਕੇਂਦਰ ਸਰਕਾਰ ਨੇ ਮੀਟਿੰਗ ਲਈ ਬੁਲਾਇਆ, ਫਿਰ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਗਿਆ ਤੇ ਹੁਣ ਸ਼ੰਭੂ ਖਨੌਰੀ ਦੇ ਉੱਪਰ ਜਿਹੜੇ ਕਿਸਾਨਾਂ ਦੇ ਮੋਰਚੇ ਲੱਗੇ ਸੀ, ਉੱਥੇ ਵੀ ਫੜੋ ਫੜੀ, ਗ੍ਰਿਫਤਾਰੀਆਂ ਸ਼ੁਰੂ ਹੋ ਗਈਆਂ ਨੇ। ਇਹਦੇ ਬਾਰੇ ਕੀ ਕਹੋਗੇ?
ਜੀ, ਇਹ ਸਰਕਾਰ ਦਾ ਮਾਈਂਡ ਡਾਈਵਰਟ ਕਰਨ ਦਾ ਆਈਡੀਆ ਹੈ। ਇਹ ਸਰਕਾਰ ਬਹੁਤ ਚਲਾਕ ਹੈ ਆਪਣੇ। ਇਹ ਦੇਖੋ, ਇਹਨਾਂ ਨੇ ਜਿੱਥੇ ਜਵਾਬ ਨਹੀਂ ਦੇਣਾ, ਮਾਈਂਡ ਮੀਡੀਆ, ਉਹਨਾਂ ਨੂੰ ਇਹ ਵੇ ਕਿ ਮੀਡੀਆ ਤੇ ਕਰਨਲ ਸਾਹਿਬ ਨੂੰ ਕਵਰ ਕੀਤਾ ਜਾ ਰਿਹਾ ਹੈ, ਜਸਟਿਸ ਮੰਗੀ ਜਾ ਰਹੀ ਹੈ। ਉੱਥੇ ਇਹਨਾਂ ਨੇ ਇਹ ਪੰਗਾ ਇਸ ਕਰਕੇ ਪਾਇਆ ਹੈ ਕਿ ਸਾਰਿਆਂ ਦਾ ਜਿਹੜਾ ਨਾ ਮਾਈਂਡ ਡਾਈਵਰਟ ਕਰਨ ਲਈ। ਬਸ ਇਹ ਮਾਈਂਡ ਡਾਈਵਰਟ ਕਰਨ ਲਈ। ਬਟ ਇਹ ਐਸਐਸਪੀ ਸਾਹਿਬ, ਆਪਣੇ ਪੰਜਾਬ ਦਾ ਇੰਨਾ ਬੁਰਾ ਹਾਲ ਨਹੀਂ ਕਿ ਉਹਨਾਂ ਦਾ ਇੱਕ ਪਾਸੇ ਮਾਈਂਡ ਹੋ ਜਾਏ। ਆਪਾਂ 100 ਚੀਜ਼ਾਂ ਚੱਲ ਰਹੀਆਂ ਹੋਣਗੀ ਤੇ ਆਪਾਂ 100 ਚੀਜ਼ਾਂ ਕਵਰ ਕਰਾਂਗੇ। 100 ਗੁਨਾਹ ਹੋਣਗੇ ਤੇ 100 ਗੁਨਾਹ ਦੀ ਮਾਫੀਆਂ ਮੰਗਾਂਗੇ। ਹੋਰ ਅਸੀਂ ਤਾਂ ਪੂਰਾ ਪੰਜਾਬ ਮੇਰੇ ਨਾਲ ਹੈ। ਮੈਨੂੰ ਇਹੋ ਜਿਹੇ ਜਿਹੇ ਮੈਸੇਜ ਆ ਰਹੇ ਨੇ, ਲੋਕੀ ਕਹਿੰਦੇ ਨੇ, ਮੈਂ ਕੱਲੀ ਇੱਕ ਲੇਡੀ ਹੋ ਕੇ ਮੈਂ ਕਿਸ ਤਰੀਕੇ ਨਾਲ ਲੜਾਈ ਲੜ ਰਹੀ ਹਾਂ ਕਿ ਸੀਐਮ ਸਾਹਿਬ ਨੂੰ ਤੇ ਆ ਕੇ ਮੈਨੂੰ ਕਹਿਣਾ ਚਾਹੀਦਾ ਹੈ ਕਿ I am happy, proud ਕਿ ਸਾਡੇ ਪੰਜਾਬ 'ਚ ਇਹੋ ਜਿਹੇ ਸਿਟੀਜ਼ਨ ਹੈਗੇ ਨੇ ਜਿਹੜੇ ਇਕੱਠੇ ਹੋ ਕੇ ਇਕੱਲੇ ਇੱਕ ਸੱਚਾਈ ਦੀ ਲੜਾਈ ਲੜ ਰਹੇ ਨੇ। ਉਸ ਦੀ ਜਗ੍ਹਾ ਮੈਨੂੰ ਟਾਈਮ ਹੀ ਨਹੀਂ ਮਿਲਿਆ ਜਾ ਰਿਹਾ ਮਿਲਣ ਦਾ। ਸਾਰੇ ਪਾਸੇ ਜੀ ਗਿਫਟ, ਲੋਕਾਂ ਨੂੰ ਅਵਾਰਡ ਦੇਣਾ ਇੰਨਾ ਇੰਪੋਰਟੈਂਟ ਹੈ। ਇੱਥੇ ਬੰਦਿਆਂ ਨੂੰ ਮਾਰ ਕੇ ਕੁੱਟ ਕੇ ਛੱਡ ਦਿੱਤਾ, ਉਹਨਾਂ ਨੂੰ ਮਿਲਣਾ ਇੰਪੋਰਟੈਂਟ ਨਹੀਂ ਹੈ। ਇੱਕ ਅਵਾਰਡ ਦੇਣੇ ਬਹੁਤ ਉਹ ਹੈਗੇ। ਜੀ, ਮੇਰੀ ਇੱਕੋ ਮੰਗ ਹੈ ਕਿ ਸਾਰੇ ਜਿੰਨੇ ਵੇਟਰਨਸ ਔਰ ਜਿੰਨੇ ਬੰਦੇ, ਖਾਲੀ ਵੇਟਰਨਸ ਦੀ ਲਈ ਨਹੀਂ ਹੈ, ਜਿੰਨੇ ਪਟਿਆਲਾ ਵਾਸੀ ਵੀ ਡੀਸੀ ਆਫਿਸ ਦੇ ਬਾਹਰ ਆ ਸਕਦੇ ਹੋ ਸਾਡੇ ਸਾਥ ਲਈ। ਜੀ, ਮੇਰੇ ਹੱਥ ਜੋੜ ਕੇ ਬੇਨਤੀ ਹੈ, ਸਾਰੇ ਸਾਡੇ ਨਾਲ ਖੜੇ ਹੋਣ ਲਈ ਆਏ ਜਾਣ।
ਜੀ, ਮੈਂ ਇੱਕ ਲਾਸਟ ਸਵਾਲ 2-3 ਮਿੰਟਾਂ 'ਚ ਤੁਸੀਂ ਉਹ ਜ਼ਰੂਰ ਦੱਸੋ ਕਿ ਇਹ ਸਾਰੀ ਘਟਨਾ ਵਾਪਰੀ ਕਿਵੇਂ ਹੈ ਔਰ ਤੁਹਾਨੂੰ ਪਤਾ ਕਿੱਦਾਂ ਲੱਗਿਆ? ਤੇ ਇਹ ਪੂਰੇ ਪੰਜਾਬ ਦੇ ਵਿੱਚ ਬਹੁਤ ਸਾਰੇ ਲੋਕਾਂ ਕੋਲ ਘਟਨਾ ਪਹੁੰਚ ਚੁੱਕੀ ਹੈ, ਪਰ ਫਿਰ ਵੀ ਜਿਹਨਾਂ ਨੂੰ ਨਹੀਂ ਪਤਾ ਇਹ ਘਟਨਾ ਕਿਵੇਂ ਵਾਪਰੀ ਹੈ।
ਜੀ, ਘਟਨਾ ਇਦਾਂ ਹੈ, ਇਸ ਨੂੰ ਮੈਂ ਸ਼ਾਰਟ ਤੇ ਦੱਸੂੰਗੀ। ਮੇਰੇ ਹਸਬੈਂਡ ਦਿੱਲੀ ਤੋਂ ਆਫਟਰ ਆਫਿਸ ਹੋਲੀ ਮਨਾਉਣ ਲਈ ਘਰ ਆ ਰਹੇ ਸੀ। ਰਾਤੀ ਉੱਥੋਂ 6:30 ਆਪਣੀ ਡਿਊਟੀ ਤੋਂ ਬਾਅਦ ਚਲੇ ਸੀਗੇ। 12:15 ਵਜੇ ਪਟਿਆਲੇ ਪਹੁੰਚੇ। ਉਹਨਾਂ ਨੇ ਮੈਨੂੰ ਕਾਲ ਕੀਤਾ ਕਿ ਮੈਂ ਘਰ ਆ ਰਿਹਾ। ਮੈਂ ਕਿਹਾ, ਜੀ ਕੁਝ ਖਾ ਕੇ ਆ ਜਾਇਓ। ਕਹਿੰਦੇ, ਹਾਂ। ਅੰਗਦ ਕਹਿੰਦਾ, ਮੇਰਾ ਬੇਟਾ ਕਹਿੰਦਾ, ਠੀਕ ਹੈ, ਅਸੀਂ ਮੈਗੀ ਖਾ ਕੇ ਆਉਂਦੇ, ਤੁਸੀਂ ਗੇਟ ਖੁਲਵਾ ਦਿਓ। ਮੈਂ ਕਿਹਾ, ਠੀਕ ਹੈ ਜੀ। ਉੱਥੇ ਪਹੁੰਚੇ ਗੇਟ ਤੇ ਖਾਣ ਲਈ ਤੇ ਉਹਨਾਂ ਦਾ ਇੱਕ ਦੋਸਤ ਉੱਥੇ ਸੀਗਾ, ਉਹ ਮਿਲ ਗਿਆ ਉੱਥੇ ਸਾਹਮਣੇ। ਉਸਨੂੰ ਫੋਨ ਕਰਕੇ ਬੁਲਾਇਆ। ਉਹ ਵੀ ਮੈਂ ਤੁਹਾਨੂੰ ਦੱਸ ਦਾਂਗੀ ਐਗਜ਼ੈਕਟਲੀ ਟਾਈਮ ਉਹਨਾਂ ਨੇ ਬੁਲਾਇਆ ਉਹਨਾਂ ਨੂੰ। ਉਸਨੇ ਬੋਲਿਆ ਕਿ ਤੂੰ ਵੀ ਆ ਜਾ ਬੱਚੇ, ਤੂੰ ਵੀ ਖਾਣਾ ਖਾ ਲੈ। ਤੇ ਮੈਗੀ ਆਰਡਰ ਕੀਤੀ, ਮੈਗੀ ਦਾ ਅਜੇ ਪਹਿਲਾਂ ਹੀ ਸਪੂਨ ਖਾਇਆ ਸੀਗਾ। ਉੱਥੋਂ ਦੀ ਇੱਕ ਉਲਟੇ ਪਾਸੋਂ ਦੀ ਗੱਡੀ ਆਈ ਹੱਲਾ ਮਚਾਉਂਦੇ ਹੋਏ, ਦੋ ਗੱਡੀਆਂ ਪਿੱਛੇ ਖੜੀ ਸੀ, ਉੱਚਾ ਉੱਚਾ ਚੀਖਾਂ ਮਾਰ ਕੇ, "ਗੱਡੀਆਂ ਸਾਈਡ 'ਚ ਕਰੋ, ਸਾਡੀ ਗੱਡੀ ਲੱਗੇਗੀ, ਐਨਕਾਊਂਟਰ ਸਪੈਸ਼ਲਿਸਟ ਆਏ ਨੇ।" ਤੇ ਇਹ ਸਾਰੇ ਉਤਰੇ, ਹਰਜਿੰਦਰ ਢਿੱਲੋਂ ਤੇ ਰੋਨੀ ਉਤਰਿਆ। ਹਰਜਿੰਦਰ ਢਿੱਲੋਂ ਨੇ ਗਾਲ ਕੱਢ ਕੇ ਮੇਰੇ ਹਸਬੈਂਡ ਨੂੰ ਕਿਹਾ, "ਗੱਡੀ ਸਾਈਡ ਤੇ।" ਮੇਰੇ ਹਸਬੈਂਡ ਨੇ ਕਿਹਾ, "I am a officer, ਗਾਲ ਨਾ ਕੱਢੋ, ਗੱਡੀ ਸਾਈਡ ਕਰਨ ਕਹਿ ਰਹੇ ਹੋ, ਕਰ ਦਿੰਦੇ ਹਾਂ।" ਉਹਨਾਂ ਨੇ ਬੇਟੇ ਨੂੰ ਕਿਹਾ, "ਗੱਡੀ ਸਾਈਡ ਤੇ ਕਰੋ," ਬਟ ਉਹਨਾਂ ਨੇ ਹਰਜਿੰਦਰ ਨੂੰ ਬੋਲਿਆ, "ਇਸ ਤਰੀਕੇ ਨਾਲ ਗੱਲ ਕਰਨਾ ਅਲਾਊਡ ਨਹੀਂ ਹੈ, I am also a officer, ਤੂੰ ਇੱਦਾਂ ਗੱਲ ਨਾ ਕਰ।" ਉਨੀ ਦੇਰ ਚ ਪਿੱਛੋਂ ਰੋਨੀ ਆਇਆ, ਪੀਤੀ ਹੋਈ ਸੀਗੀ, ਉਸਨੇ ਸੁਣੀ ਨਹੀਂ ਸ਼ਾਇਦ ਗੱਲ ਕਿ ਕੀ ਗੱਲ ਹੋ ਰਹੀ ਹੈ ਦੋਨਾਂ ਦੇ ਵਿੱਚ। ਉਸਨੇ ਪਿੱਛੋਂ ਆ ਕੇ ਮੇਰੇ ਹਸਬੈਂਡ ਦੇ ਨੱਕ 'ਚ ਮੁੱਕਾ ਮਾਰਿਆ ਤੇ ਮੇਰੇ ਬੇਟੇ ਨੇ ਦੇਖਿਆ, ਮੇਰੇ ਹਸਬੈਂਡ ਬੋਨਟ ਦੇ ਉੱਪਰ, ਡਿੱਕੀ ਦੇ ਉੱਪਰ ਗਿਰੇ, ਉੱਥੋਂ ਥੱਲੇ ਗਿਰ ਗਏ। ਮੇਰੇ ਬੇਟੇ ਨੇ ਗੱਡੀ ਸਾਈਡ ਕਰਨ ਦੀ ਜਗ੍ਹਾ, ਗੱਡੀ ਵੈਸੇ ਤੁਸੀਂ ਵੀਡੀਓ ਤੇ ਦੇਖੋਗੇ ਸਾਈਡ ਤੇ ਹੀ ਸੀ, ਉਹ ਤੇ ਰੋਡ ਹੈ, ਢਾਬੇ ਦੇ ਰੋਡ ਤੇ, ਰੋਡ ਦੇ ਉੱਪਰ ਵੀ ਨਹੀਂ ਸੀਗੀ, ਉਹ ਆਪੇ ਉਲਟੇ ਸਾਈਡੋਂ ਆ ਰਹੇ ਨੇ। ਤੇ ਮੇਰੇ ਬੇਟੇ ਨੇ ਜਲਦੀ ਦਰਵਾਜ਼ਾ ਬੰਦ ਕਰਕੇ ਜਲਦੀ ਜਲਦੀ ਆਪਣੇ ਪਿਓ ਨੂੰ, ਇਹਨਾਂ ਨੂੰ ਸਾਰੇ, ਇਹ ਸਾਰੇ ਮੇਰੇ ਹਸਬੈਂਡ ਥੱਲੇ ਗਿਰ ਗਏ ਨੇ, ਹੋਰ ਇਹ ਔਰ ਰੋਨੀ ਔਰ ਹਰਜਿੰਦਰ ਔਰ ਬੋਪਾਰਾਏ ਮੇਰੇ ਹਸਬੈਂਡ ਨੂੰ ਕਿੱਕ ਮਾਰ ਰਹੇ ਸੀਗੇ, ਹੋਰ ਲੱਤਾਂ ਮਾਰ ਰਹੇ ਸੀ। ਮੇਰੇ ਬੇਟੇ ਨੇ ਇਹਨਾਂ ਨੂੰ ਧੱਕਾ ਮਾਰ ਕੇ ਆਪਣੇ ਫਾਦਰ ਨੂੰ ਚੱਕਿਆ। ਉਹ ਜਦੋਂ ਉਹਨਾਂ ਨੂੰ ਚੱਕ ਰਹੇ ਸੀਗੇ, ਇਹਨਾਂ ਨੇ ਮੇਰੇ ਬੇਟੇ ਦੇ ਬਾਲ ਫੜਿਆ, ਮੇਰੇ ਹਸਬੈਂਡ ਨੂੰ ਬਹੁਤ ਮੁਸ਼ਕਿਲ ਨਾਲ ਮੇਰਾ ਬੇਟਾ ਫੜ ਕੇ ਗੱਡੀ 'ਚ ਪਾਇਆ। ਗੱਡੀ 'ਚ ਪਾ ਕੇ ਇਹਨਾਂ ਨੇ, ਮਗਰ ਜਦ ਤੱਕ ਉਹ ਗੱਡੀ 'ਚ ਪਾ ਰਹੇ ਸੀ, ਇਹਨਾਂ ਨੇ ਮੇਰੇ ਬੇਟੇ ਨੂੰ ਬਾਲ ਖਿੱਚ ਕੇ ਉੱਥੇ ਦੂਜੇ ਪਾਸੇ ਲੈ ਕੇ ਡੰਡੇ, ਪੂਰੇ ਬੰਦੇ ਬੁਲਾ ਲਏ ਗੱਡੀ ਤੋਂ ਹੋਰ, ਔਰ ਡੰਡੇ, ਲੱਠੇ, ਮਤਲਬ ਕੋਈ ਆਈਟਮ ਨਹੀਂ ਸੀ ਜੋ ਨਹੀਂ ਸੀ, ਉਸਨੂੰ ਕੁੱਟਣਾ ਸ਼ੁਰੂ ਕਰਤਾ। ਮੇਰੇ ਹਸਬੈਂਡ ਬੇਹੋਸ਼ੀ ਦੀ ਹਾਲਤ ਤੇ ਵੀ ਦੇਖ ਰਹੇ ਸੀਗੇ ਆਪਣਾ ਬੇਟੇ ਨੂੰ ਕੁੱਟਦੇ ਹੋਏ। ਬੜੀ ਮੁਸ਼ਕਿਲ ਨਾਲ, ਤੁਸੀਂ ਵੀਡੀਓ ਦੇਖੋਗੇ, ਉਹ ਗੱਡੀ ਤੋਂ ਨਿਕਲੇ ਨੇ, ਪਕੜ ਪਕੜ ਕੇ ਆਪਣੇ ਬੇਟੇ ਨੂੰ ਬਚਾਉਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਸਾਰਿਆਂ ਤੋਂ ਨਹੀਂ ਮਾਰੋ, ਨਹੀਂ ਮਾਰੋ। ਉਹ ਫੇਰ ਮੋਟਰਸਾਈਕਲ ਤੇ ਗਿਰਦੇ ਗਿਰਦੇ ਥੱਲੇ ਗਿਰਦੇ ਨੇ। ਮੇਰਾ ਬੇਟਾ ਫੇਰ ਉਹਨਾਂ ਨੂੰ ਪਕੜਦਾ, ਇਹਨਾਂ ਨੂੰ ਕਹਿੰਦਾ, "ਮੇਰੇ ਫਾਦਰ ਨੂੰ ਨਾ ਮਾਰੋ, ਮੈਨੂੰ ਜਿੰਨਾ ਮਾਰਨਾ ਹੈ ਮਾਰੋ, ਜਿੰਨਾ ਮਾਰਨਾ ਹੈ ਮਾਰੋ।" ਫਿਰ ਇਸ ਨੂੰ ਚੱਕ ਕੇ ਉਹਨਾਂ ਨੇ ਗੱਡੀ 'ਚ ਪਾਇਆ ਔਰ ਮੇਰੇ ਹਸਬੈਂਡ ਨੂੰ ਹੋਰ ਉਹਨਾਂ ਨੇ ਫੇਰ ਪਕੜ ਕੇ ਅੰਗਦ ਨੂੰ ਕੁੱਟਣਾ ਸ਼ੁਰੂ ਕੀਤਾ। ਤੇ ਇੰਨੇ 'ਚ ਹਰਜਿੰਦਰ ਢਿੱਲੋਂ ਹੋਰ ਰੋਨੀ ਹੋਰ ਬੋਪਾਰਾਏ, ਇਹਨਾਂ ਨੇ ਗੱਡੀ ਤੇ ਅੰਦਰ, ਤੁਸੀਂ ਦੇਖਿਆ ਹੋਣਾ ਵੀਡੀਓ 'ਚ ਕਿ ਬਾਕਸਿੰਗ ਮਾਰ ਰਹੇ ਸੀਗੇ। ਉਹ ਹਰਜਿੰਦਰ ਢਿੱਲੋਂ ਮੇਰੇ ਬੇਹੋਸ਼ ਹਸਬੈਂਡ ਨੂੰ ਬਾਕਸਿੰਗ ਮਾਰ ਰਿਹਾ ਸੀਗਾ, ਬੇਹੋਸ਼ ਪਿਆ ਹੋਇਆ ਬੰਦੇ ਨੂੰ ਬਾਕਸਿੰਗ ਮਾਰ ਰਿਹਾ। ਇਹ ਕੀ ਹੈਗੇ? ਇਹ ਗੁੰਡੇ ਨਹੀਂ ਤੇ ਹੋਰ ਕੀ ਕਹੋਗੇ? ਉਹਨਾਂ ਨੇ ਇੰਨੀ ਬੇਰਹਿਮੀ ਨਾਲ ਮੇਰੇ ਹਸਬੈਂਡ ਦਾ ਦਰਵਾਜ਼ਾ ਖੋਲ੍ਹ ਕੇ ਧਰੀਕ ਕੇ ਥੱਲੇ ਸੱਟਿਆ। ਬੇਹੋਸ਼ ਬੰਦੇ ਦਾ ਸਿਰ ਫੜ ਕੇ ਉਹਨੂੰ ਬਾਕਸਿੰਗ ਮਾਰ ਰਹੇ ਨੇ, ਲੱਤਾਂ ਮਾਰ ਰਹੇ ਨੇ ਔਰ ਘਸੀਟ ਰਹੇ ਨੇ। ਫਿਰ ਮੇਰਾ ਬੇਟਾ ਆ ਕੇ ਉਹਨਾਂ ਨੂੰ ਮਾਫੀਆਂ ਮੰਗ ਰਿਹਾ ਕਿ ਮੇਰੇ ਫਾਦਰ ਨੂੰ ਛੱਡ ਦਿਓ, ਮੈਨੂੰ ਜਿੰਨਾ ਮਰਜ਼ੀ ਕੁੱਟੋ। ਤੇ ਉਹਨਾਂ ਨੇ ਜਦ ਤੱਕ ਉਹਨਾਂ ਦੇ ਸਾਹ ਥੱਕ ਨਹੀਂ ਗਏ, ਉਹਨਾਂ ਨੇ ਕੁੱਟਿਆ। ਜਿਹੜਾ ਇੱਕ ਸਾਡਾ ਉੱਥੇ, ਮੈਨੂੰ ਉਸਨੇ ਵੀ ਕਿਹਾ, ਢਾਬੇ ਵਾਲੇ ਨੇ, ਕਿ ਜੀ ਰੋਨੀ ਤੇ ਉਸਨੂੰ ਕੁੱਟ-ਕੁੱਟ ਕੇ, ਇਹ ਢਾਬੇ ਵਾਲੇ ਦੀ ਵੀ, ਕਹਿੰਦੇ ਜੀ ਰੋਨੀ ਨਹੀਂ, ਕਿਹੜਾ ਬੰਦਾ ਸੀਗਾ?
ਹਰਜਿੰਦਰ ਢਿੱਲੋਂ।
ਨਹੀਂ, ਨਹੀਂ, ਢਿੱਲੋਂ ਨਹੀਂ, ਉਸਨੇ ਕਿਹਾ ਬੋਪਾਰਾਏ। ਬੋਪਾਰਾਏ ਨੇ ਤੁਹਾਡੇ ਬੇਟੇ ਨੂੰ ਇੰਨਾ ਕੁੱਟਿਆ ਕਿ ਉਹ ਕੁੱਟ-ਕੁੱਟ ਕੇ ਥੱਕ ਗਿਆ ਔਰ ਗੱਡੀ ਦੇ ਦੋ ਵਾਰੀ ਤੇ ਉਹ ਬੈਠਿਆ ਰੈਸਟ ਕਰਨ ਲਈ।
ਇੰਨਾ ਕੁੱਟਿਆ।
ਇੰਨਾ ਕੁੱਟਿਆ ਕਿ ਉਸਦੇ ਆਪੇ ਥੱਕ ਗਿਆ।
ਜੀ। ਪੁਲਿਸ ਦਾ ਇੰਨਾ ਜਿਹੜਾ ਭੱਦਾ ਵਿਵਹਾਰ ਜਾਂ ਇੰਨਾ ਜ਼ਾਲਮ ਜਿਹੜਾ ਤੁਸੀਂ ਦੱਸ ਰਹੇ ਹੋ ਰਵੱਈਆ, ਇਹ ਕਿਉਂ ਸਾਹਮਣੇ ਆਉਂਦਾ ਹੈ? ਕਿਉਂ ਹੋਰ ਲੋਕ ਵੀ ਕਈ ਇਸ ਤਰ੍ਹਾਂ ਦੇ ਇਲਜ਼ਾਮ ਲਾਉਂਦੇ ਨੇ, ਪੁਲਿਸ ਇਸ ਤਰ੍ਹਾਂ ਕਿਉਂ ਕਰ ਦਿੰਦੀ ਹੈ?
ਜੀ, ਪੁਲਿਸ ਇਸ ਤਰ੍ਹਾਂ ਇਸ ਕਰਕੇ ਇਹਨਾਂ ਨੂੰ ਓਵਰ ਪਾਵਰ ਦਿੱਤੀ ਹੈ। ਇੱਕ ਐਸਐਚਓ ਨੂੰ ਜਦੋਂ ਪਤਾ ਹੈ ਕਰਨਲ ਸਾਹਿਬ ਹੈ, ਉਸ ਨੂੰ ਇੰਨੀ ਇੱਜ਼ਤ ਨਹੀਂ ਹੈ, ਹੈਂ? ਹੋਰ ਦੂਜੀ ਗੱਲ, ਐਸਐਸਪੀ ਸਾਹਿਬ ਨੂੰ ਇਹ ਚਾਰ ਐਸਐਚਓ ਦੇ ਨਾਮ ਲੈਣ ਤੋਂ ਡਰ ਹੋ ਰਿਹਾ ਹੈ, ਤੇ ਤੁਸੀਂ ਸੋਚੋ ਕਿ ਕੀ ਮਿਲੀ ਭਗਤ ਹੈ। ਐਸਐਸਪੀ ਸਾਹਿਬ ਨੂੰ ਕਿਉਂ ਡਰ ਹੈ ਚਾਰ ਐਸਐਚਓ ਦਾ ਨਾਮ ਲੈਣ ਤੇ?
ਨਹੀਂ, ਐਸਐਸਪੀ ਸਾਹਿਬ ਨੇ ਹੁਣ ਤੱਕ ਕਿਤੇ ਵੀ ਉਹ ਚਾਰ ਜਿਹੜੇ ਪੁਲਿਸ ਅਫਸਰ ਨੇ, ਉਹਨਾਂ ਦਾ ਨਾਂ ਨਹੀਂ ਲਿਆ?
ਨਹੀਂ ਜੀ, ਕਿਤੇ ਵੀ ਨਹੀਂ। ਅਸੀਂ ਮੰਗ ਮੰਗ ਕੇ ਥੱਕ ਗਏ, ਸਾਨੂੰ ਵੀ ਨਹੀਂ ਦਿੱਤਾ।
ਅੱਛਾ, ਨਹੀਂ, ਤੁਸੀਂ ਪੁੱਛਿਆ ਤਾਂ ਹੋਣਾ ਵੀ ਤੁਸੀਂ ਕਿਉਂ ਨਹੀਂ ਬੋਲ ਰਹੇ ਉਹਨਾਂ ਦਾ ਨਾਮ, ਉਹਦਾ ਕੋਈ ਜਵਾਬ ਦੇ ਰਹੇ ਨੇ?
ਕੋਈ ਜਵਾਬ ਨਹੀਂ ਹੈ ਜੀ। ਅਸੀਂ ਰੋਜ਼ ਪੁੱਛ ਪੁੱਛ ਕੇ ਥੱਕ ਗਏ ਹਾਂ, ਸਾਨੂੰ ਕੋਈ ਜਵਾਬ ਨਹੀਂ, ਕੋਈ ਸੁਣਵਾਈ ਨਹੀਂ ਹੈ। ਤੇ ਅਗਰ ਕੋਈ ਸੁਣਵਾਈ ਨਹੀਂ ਹੋਈ, 22 ਤਾਰੀਖ ਦਾ ਮੋਰਚਾ ਰੱਖਿਆ ਹੋਇਆ, ਨਹੀਂ ਤੇ ਅਸੀਂ ਹਾਈ ਕੋਰਟ ਜਾਵਾਂਗੇ। ਸਾਡੇ ਕੋਲ ਪ੍ਰੂਫ ਸਾਰੇ ਹੈਗੇ ਨੇ, ਉਹਨਾਂ ਦੇ ਕਨਫੈਸ਼ਨ ਦੇ ਪ੍ਰੂਫ ਹੈਗੇ ਨੇ। ਫਿਰ ਜੀ ਕਾਰਵਾਈ ਅਸੀਂ ਆਪਣੇ ਤਰੀਕੇ ਨਾਲ ਔਰ ਆਰਮੀ ਆਪਣੇ ਤਰੀਕੇ ਨਾਲ ਕਰੇਗੀ।
ਇੱਕ ਤੁਸੀਂ ਇਹ ਦੱਸ ਰਹੇ ਹੋ ਕਿ ਜਿਹੜਾ ਸ਼ਿਕਾਇਤਕਰਤਾ ਉਹ ਤੁਹਾਨੂੰ ਨਹੀਂ ਬਣਾਇਆ ਗਿਆ, ਸ਼ਿਕਾਇਤਕਰਤਾ ਕਿਸੇ ਹੋਰ ਪਰਸਨ ਨੂੰ ਬਣਾਇਆ ਹੋਇਆ ਹੈ, ਇਹ ਕੀ ਮਾਮਲਾ ਹੈ ਜੀ?
ਜੀ, ਇਹ ਮਾਮਲਾ ਹੈ ਕਿ ਓਪਨ ਐਫਆਈਆਰ ਕੀਤੀ ਹੈ। ਮੈਨੂੰ ਇਹ ਦੱਸੋ, ਜਿਹੜਾ ਢਾਬੇ ਵਾਲਾ ਹੈ, ਜਿਸਨੇ ਮੈਨੂੰ ਸਾਰੀ ਸਟੇਟਮੈਂਟ ਹੀ ਦਿੱਤੀ, ਉਹ ਅੱਜ ਉਸਨੇ ਦਿੱਤੀ ਹੈ ਐਫਆਈਆਰ ਦੀ ਰਿਪੋਰਟ, ਉਸ ਦਾ ਨਾ ਕੋਈ ਬ੍ਰੇਕ ਹੋਇਆ, ਨਾ ਕੁਝ ਟੁੱਟਿਆ, ਨਾ ਕੁਝ ਹੋਇਆ ਹੈ। ਉਹ ਕਿਸ ਚੀਜ਼ ਦੀ ਕਿ ਹਾਂ, ਦੋ ਪਾਰਟੀਆਂ ਲੜ ਰਹੀ ਸੀ ਜੀ, ਕਰਨਲ ਸਾਹਿਬ ਤੇ ਉਹਨਾਂ ਦਾ ਬੇਟਾ ਦਾਰੂ ਪੀ ਰਿਹਾ ਸੀ, ਮੈਂ ਦੇਖਿਆ ਸੀ ਉਸਨੇ ਮੁੱਕਾ ਮਾਰਿਆ ਸੀ ਜੀ, ਕਰਨਲ ਸਾਹਿਬ ਦੇ ਬੇਟੇ ਨੇ ਰੋਨੀ ਨੂੰ ਮੁੱਕਾ ਮਾਰਿਆ ਤੇ ਰੋਨੀ ਨੇ ਕਰਨਲ ਸਾਹਿਬ ਨੂੰ ਮੁੱਕਾ ਮਾਰਿਆ ਹੈ। ਕਿ ਰੋਨੀ ਕਰਨਲ ਸਾਹਿਬ ਨੂੰ, 12 ਬੰਦੇ ਸੀ, ਅਗਰ ਕਰਨਲ ਸਾਹਿਬ ਦੇ ਬੇਟੇ ਨੇ ਮੁੱਕਾ ਮਾਰਿਆ ਸੀ ਤੇ ਚੱਕ ਕੇ ਲੈ ਜਾਂਦੇ ਪੁਲਿਸ ਸਟੇਸ਼ਨ। ਤੇ ਕਰਨਲ ਸਾਹਿਬ ਨੂੰ ਕੁੱਟਣ ਲੱਗ ਗਏ।
ਜੀ।
ਕਰਨਲ ਸਾਹਿਬ ਦੇ ਬੇਟੇ ਨੇ, ਕਰਨਲ ਸਾਹਿਬ ਤੇ ਗੱਲ ਕਰ ਰਹੇ ਨੇ, ਵੀਡੀਓ ਤੇ ਦੇਖੋਗੇ, ਗੱਲ ਕਰ ਰਹੇ ਨੇ ਤੇ ਤੁਸੀਂ ਪਿੱਛੋਂ ਆ ਕੇ ਮੁੱਕਾ ਮਾਰ ਰਹੇ ਹੋ ਤੇ ਕਹਿ ਰਹੇ ਹੋ ਕਰਨਲ ਸਾਹਿਬ ਦੇ ਬੇਟੇ ਨੇ ਮਾਰਿਆ ਸੀ, ਤੇ 12 ਜਾਣੇ ਚੁੱਕ ਕੇ ਲੈ ਜਾਣਾ ਸੀ, ਉੱਥੇ ਮਾਰ ਮਾਰ ਕੇ ਸੱਟ ਕੇ ਚਲੇ ਜਾਣ ਲਈ ਸੀਗੀ। ਇਹ ਪੰਜਾਬ ਪੁਲਿਸ ਹੈ? ਔਰ ਜਿਹੜਾ ਉਹ ਬੰਦਾ ਹੈ ਢਾਬੇ ਦਾ ਓਨਰ, ਜਿਸਨੇ ਮੈਨੂੰ ਸਾਰੇ ਨਾਮ ਆਪੇ ਦੱਸੇ, ਤੇ ਹੁਣ ਇਹ ਦੱਸੇ, ਮੈਂ ਜਾਣਨਾ ਚਾਹੁੰਦੀ ਹਾਂ ਕਿ ਤੈਨੂੰ ਰੋਜ਼ ਜਿਹੜੇ ਅਫਸਰ ਆ ਕੇ ਬਾਹਰ ਖਾਣਾ ਖਾਂਦੇ ਨੇ ਤੁਹਾਡੇ ਕੋਲ, ਜਿਨ੍ਹਾਂ ਨੂੰ ਤੁਸੀਂ ਡੇਲੀ ਉਹਨਾਂ ਤੋਂ ਤੰਗ ਆਏ ਹੋਏ ਹੋ, ਕਹਿੰਦੇ ਹੋ ਸਾਨੂੰ, ਤੇ ਤੁਹਾਨੂੰ ਉਹਨਾਂ ਦਾ ਨਾਮ ਨਹੀਂ ਪਤਾ ਸੀ? ਕਹਿੰਦਾ ਜੀ, ਕੁਝ ਲੋਕ ਸਿਵਲ ਕੱਪੜਿਆਂ 'ਚ ਆਏ ਸੀ, ਸਾਨੂੰ ਪਤਾ ਨਹੀਂ ਕੌਣ ਸੀਗੇ। ਜੀ, ਇਹਨਾਂ ਨੂੰ ਪੁਲਿਸ ਦੀ ਪਛਾਣ ਨਹੀਂ ਹੋਈ, ਕਰਨਲ ਸਾਹਿਬ ਦੀ ਪਛਾਣ ਹੋ ਗਈ। ਤੇ ਇਹ ਮਜ਼ਾਕ ਢਾਬੇ ਵਾਲੇ, ਤੇ ਇਦਾਂ ਹੈ, ਤੇਰੇ ਢਾਬੇ 'ਚ ਨਾ ਅੱਜ ਤੋਂ ਬਾਅਦ ਕੋਈ ਫੌਜੀ ਆਏਗਾ ਨਹੀਂ।
ਫੌਜੀ ਕੀ, ਮੈਂ ਪੂਰੇ ਪਟਿਆਲੇ ਨੂੰ ਰਿਕੁਐਸਟ ਕਰਦੀ ਹਾਂ, ਅਗਰ ਤੁਸੀਂ ਸਾਡੇ ਨਾਲ ਖੜਾ ਹੋਣਾ ਹੈ, ਅੱਜ ਤੋਂ ਬਾਅਦ ਹਰਬੰਸ ਢਾਬੇ ਤੇ ਨਾ ਜਾਇਓ।
ਜੀ। ਜਿਹੜਾ ਪਰ ਉਸ ਢਾਬੇ ਵਾਲੇ ਨੇ ਪਹਿਲਾਂ ਤੁਹਾਨੂੰ ਵੀਡੀਓ ਵਗੈਰਾ ਸਾਰਾ ਕੁਝ ਉਸੇ ਨੇ ਦਿੱਤਾ?
ਜੀ, ਉਸੇ ਨੇ ਦਿੱਤਾ ਮੈਨੂੰ। ਕਹਿੰਦੇ ਜੀ ਡੀਵੀਆਰ ਤੁਸੀਂ ਪੁਲਿਸ ਨੂੰ ਦੇ ਰਹੇ ਹੋ, ਪਹਿਲੇ ਲਾ ਕੇ ਦੇਖ ਲਓ ਤੇ ਆਪਣੀ ਇੱਕ ਰਿਕਾਰਡਿੰਗ ਕਰ ਲਓ, ਕੱਲ ਡੀਵੀਆਰ ਗਾਇਬ ਹੁੰਦੇ ਟਾਈਮ ਨਹੀਂ ਲੱਗੂਗਾ।
ਅੱਛਾ।
ਨਹੀਂ ਤੇ ਮੈਂ ਤੇ ਉਹ ਦੇਖੋ, ਅਗਰ ਮੈਨੂੰ ਇਹ ਡਾਊਟ ਹੁੰਦਾ ਡੀਵੀਆਰ, ਕੋਈ ਡਾਊਟ ਹੁੰਦਾ, ਮੈਂ ਤੇ ਡੀਵੀਆਰ ਪੁਲਿਸ ਨੂੰ ਦੇਣੀ ਨਹੀਂ ਸੀ। ਉਹ ਮੈਨੂੰ ਕਹਿ ਰਿਹਾ ਸੀ ਲੈ ਲਓ, ਮੈਂ ਕਿਹਾ ਨਹੀਂ, ਪੁਲਿਸ ਨੂੰ ਦੇ ਦਿਓ। ਮੈਂ ਬੁਲਾਇਆ ਜਿਹੜਾ ਉਹ ਇੰਚਾਰਜ ਸੀਗਾ, ਉਸ ਨੂੰ ਮੈਂ ਬੁਲਾਇਆ, ਮੈਂ ਕਿਹਾ ਸੁਰੇਸ਼ ਜੀ ਆ ਜਾਓ, ਇਹ ਡੀਵੀਆਰ ਲੈ ਲਓ।
ਜੀ।
ਹੋਰ ਮੈਨੂੰ ਇੰਨਾ ਡਾਊਟ ਹੁੰਦਾ ਪੁਲਿਸ ਤੇ, ਤੇ ਮੈਂ ਉਹਨਾਂ ਨੂੰ ਡੀਵੀਆਰ ਵੀ ਨਾ ਦਿੰਦੀ, ਮੈਂ ਆਪਣੇ ਕੋਲ ਰੱਖਦੀ ਔਰ ਆਰਮੀ ਤੇ ਡਿਪੋਜ਼ਿਟ ਕਰਾ ਦਿੰਦੀ।
ਜੀ।
ਜੀ, ਉਹ ਤੇ ਸ਼ੁਕਰ ਉਸਨੇ ਕਿਹਾ ਜੀ, ਕਹਿੰਦਾ ਜੀ ਘਟਨਾ ਦੀ ਫੋਟੋ ਲੈ ਲਓ, ਬਾਅਦ ਵਿੱਚ ਤੁਹਾਨੂੰ ਪਤਾ ਨਹੀਂ ਕੀ ਹੋਏਗਾ। ਇਹ ਢਾਬੇ ਵਾਲੇ ਨੇ ਮੈਨੂੰ ਕਿਹਾ ਸੀ, ਕਹਿੰਦਾ ਜੀ ਇੱਥੇ ਤੇ ਰੋਜ਼ ਅਸੀਂ ਤੇ ਪੈਸੇ ਦੇ ਦੇ ਕੇ ਰੋਜ਼ ਬੈਠਦੇ ਹਾਂ ਜੀ, ਕੱਲ ਤੋਂ ਸਵੇਰ ਤੋਂ ਬਾਅਦ ਅਸੀਂ ਤੁਹਾਡਾ ਸਾਥ ਦੇ ਸਕੀਏ ਜਾਂ ਨਹੀਂ, ਸਾਨੂੰ ਪਤਾ ਨਹੀਂ।
ਉਹੀ ਗੱਲ ਹੋਈ।
ਔਰ ਗੱਲ ਉਹੀ ਹੋਈ। ਔਰ ਅਗਰ ਢਾਬੇ ਵਾਲੇ ਨੇ ਦੇਖ ਹੀ ਲਿਆ ਸੀਗਾ, ਅਸੀਂ ਵੀਡੀਓ ਦੇ ਰਹੇ ਸੀ ਸਾਰਾ, ਉਸ ਨੂੰ ਕਿਉਂ ਨਹੀਂ ਉਸਨੇ ਪਹਿਲੇ ਸਟੇਟਮੈਂਟ ਦਿੱਤੀ, ਸਸਪੈਂਸ਼ਨ ਤੋਂ ਬਾਅਦ ਕਿਉਂ ਦਿੱਤੀ?
ਤੁਹਾਨੂੰ ਕੀ ਲੱਗਦਾ ਕਿ ਢਾਬੇ ਵਾਲੇ ਨੂੰ ਡਰਾਇਆ ਗਿਆ, ਧਮਕਾਇਆ ਗਿਆ?
ਜੀ, ਇਦਾਂ ਢਾਬੇ ਵਾਲਿਆਂ ਨੂੰ ਤੇ ਰੋਜ਼ ਇਹਨਾਂ ਨਾਲ ਹੀ ਡੀਲ ਕਰਨਾ ਹੈ। ਉਹਨਾਂ ਦੀ ਵਜ੍ਹਾ ਨਾਲ ਹੀ ਖੋਲ੍ਹਾ, ਉਹ ਖੋਲਣ ਨਹੀਂ ਦੇਣਗੇ ਤੇ ਖੋਲ ਨਹੀਂ ਸਕਦੇ। ਉਹਨਾਂ ਦੇ ਖਿਲਾਫ ਜਾ ਕੇ ਕੌਣ ਢਾਬੇ ਵਾਲਾ ਖੜਾ ਹੋਏਗਾ?
ਦੋਸਤੋ, ਤੁਸੀਂ ਸੁਣਿਆ ਕਰਨਲ ਪੁਸ਼ਪਿੰਦਰ ਸਿੰਘ ਬਾਠ ਦੇ ਧਰਮ ਪਤਨੀ, ਉਹਨਾਂ ਦੇ ਵਾਈਫ, ਉਹਨਾਂ ਨੇ ਪੂਰੀ ਵਾਰਤਾ ਤੁਹਾਡੇ ਸਾਹਮਣੇ ਰੱਖੀ ਹੈ। ਲੋਕਾਂ ਤੋਂ ਵੱਡੀ ਕੋਈ ਅਦਾਲਤ ਨਹੀਂ ਹੁੰਦੀ, ਲੋਕ ਬਹੁਤ ਵੱਡੀ ਅਦਾਲਤ ਨੇ। ਹੁਣ ਤੁਸੀਂ ਫੈਸਲਾ ਕਰੋ ਕਿ ਸੱਚਮੁੱਚ ਕਰਨਲ ਸਾਹਿਬ ਇੱਕ ਬਹੁਤ ਵੱਡਾ ਰੈਂਕ ਹੈ, ਕਿ ਉਹ ਸੜਕ ਤੇ ਖੜ ਕੇ ਸ਼ਰਾਬ ਪੀਣਗੇ? ਕਿ ਉਹ ਮੈਗੀ ਨਾਲ ਸ਼ਰਾਬ ਪੀਣਗੇ? ਕਿ ਉਹ ਆਪਣੇ ਜਵਾਨ ਬੇਟੇ ਨਾਲ ਖੜ ਕੇ ਸ਼ਰਾਬ ਪੀਣਗੇ? ਔਰ ਕੀ ਇੱਕ ਪੀੜਤ ਵਿਅਕਤੀਆਂ ਨੂੰ ਛੱਡ ਕੇ ਸ਼ਿਕਾਇਤਕਰਤਾ ਕਿਸੇ ਹੋਰ ਨੂੰ ਬਣਾ ਦਿੱਤਾ ਜਾਣਾ, ਕੀ ਇਹ ਨਿਆਂ ਹੈ? ਕੀ ਇਹ ਇਨਸਾਫ ਹੈ? ਔਰ ਫਿਰ ਜਿਹੜੇ ਸਸਪੈਂਡ ਕੀਤੇ ਵਿਅਕਤੀ ਨੇ 12, ਉਹਨਾਂ ਦੇ ਨਾਂ ਅੱਜ ਤੱਕ ਨਸ਼ਰ ਨਾ ਕਰਨਾ ਪੁਲਿਸ ਵੱਲੋਂ, ਕੀ ਇਹ ਦਿਆਨਤਦਾਰੀ ਹੈ? ਕੀ ਇਹ ਨਿਆਂ ਹੈ? ਇਹਨਾਂ ਸਵਾਲਾਂ ਦੇ ਉੱਪਰ ਤੁਸੀਂ ਆਪਣੇ ਕਮੈਂਟ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਸਿੰਘ ਆਜ਼ਾਦ, ਤੁਸੀਂ ਦੇਖ ਰਹੇ ਹੋ Live Sach. ਬਹੁਤ ਮਿਹਰਬਾਨੀ, ਸ਼ੁਕਰੀਆ।